ਅੱਜ ਆਪਾਂ ਗੱਲ ਕਰਾਂਗੇ ਪਾਰਲੀਮੈਂਟ ਦੀਆਂ ਚੋਣਾਂ ਦੇ ਬਾਰੇ। ਚੋਣਾਂ ਦੇ ਵਿੱਚ ਕਿਹੜੀ ਪਾਰਟੀ ਜਿੱਤਦੀ ਹੈ ਜਾਂ ਕਿਹੜਾ ਗਠਬੰਧਨ ਅੱਗੇ ਆਉਂਦਾ ਹੈ, ਇਹ ਵੋਟਰ ਨਿਸ਼ਚਿਤ ਕਰਨਗੇ। ਪਰੰਤੂ ਕੁਝ ਮਸਲੇ ਨੇ ਜਿਹੜੇ ਚੋਣਾਂ ਨਾਲ ਸੰਬੰਧਿਤ, ਸਾਨੂੰ ਉਹਨਾਂ ਤੇ ਗੱਲ ਕਰਨੀ ਬਣਦੀ ਹੈ। ਕਿਸੇ ਪਾਰਟੀ ਦਾ ਪੱਖ ਲੈਣ ਤੋਂ ਬਿਨਾਂ ਕੁਝ ਗੱਲਾਂ ਨੇ ਜਿਹੜੀਆਂ ਸਾਡੀ ਰਾਜਨੀਤੀ ਦੇ ਵਿੱਚ ਜਿਹੜੇ ਰੁਝਾਨ ਨੇ, ਉਹਨਾਂ ਦਾ ਵਿਸ਼ਲੇਸ਼ਣ ਕਰਨਾ ਚਾਹੀਦਾ ਹੈ। ਰਾਜਨੀਤੀ ਅੱਜ ਦੇ ਸਮੇਂ ਦੀ ਲੋੜ ਹੈ ਜਾਂ ਸਟੇਟ ਦੇ ਵਿੱਚ ਭਾਗੀਦਾਰੀ, ਲੋਕਾਂ ਦੀ ਹਿੱਸੇਦਾਰੀ। ਆਮ ਤੌਰ ਤੇ ਕਿਹਾ ਜਾਂਦਾ ਕਿ ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦੀ ਪਾਰਟਿਸਪੇਸ਼ਨ ਦੇ ਲਈ ਚੋਣਾਂ ਇੱਕ ਬਹੁਤ ਵੱਡਾ ਮੇਲਾ ਹੁੰਦਾ ਹੈ ਤੇ ਇਹਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਚੋਣਾਂ ਦੇ ਵਿੱਚ ਭਾਗੀਦਾਰੀ ਲੈਣੀ ਜਾਂ ਆਪਣੀ ਵੋਟ ਦਾ ਇਸਤੇਮਾਲ ਕਰਨਾ ਬਿਲਕੁਲ ਇੱਕ ਮੇਲੇ ਦੀ ਤਰ੍ਹਾਂ ਹੁੰਦਾ। ਪਰੰਤੂ ਇਸ ਮੇਲੇ ਦੇ ਵਿੱਚੋਂ ਲੋਕਾਂ ਨੂੰ ਮਿਲਦਾ ਕੀ ਹੈ? ਜਾਂ ਅੱਜ ਕੱਲ੍ਹ ਜੋ ਕੁਝ ਅਸੀਂ ਦੇਖਦੇ ਹਾਂ ਕਿ ਸਾਡੀ ਰਾਜਨੀਤੀ ਦੇ ਵਿੱਚ ਇੱਕ ਰੁਝਾਨ ਇਦਾਂ ਦਾ ਆ ਗਿਆ। ਇੱਕ ਤਾਂ ਲੋਕਾਂ ਦੀਆਂ ਰਾਜਨੀਤਿਕ ਪਾਰਟੀਆਂ ਪਹਿਲੇ ਸਮੇਂ ਤੋਂ ਅਨਾਉਂਸਮੈਂਟਸ ਕਰਦੀਆਂ ਸੀ ਕਿ ਅਸੀਂ ਲੋਕਾਂ ਦੇ ਲਈ ਵਾਅਦੇ ਕੀਤੇ ਜਾਂਦੇ ਸੀ, ਤੇ ਇਹ ਵੀ ਗੱਲ ਅਸੀਂ ਜਾਣਦੇ ਹਾਂ ਕਿ ਚੋਣਾਂ ਮੌਕੇ ਬਹੁਤ ਵੱਡੇ ਵਾਅਦੇ ਕੀਤੇ ਜਾਂਦੇ ਆ ਤੇ ਚੋਣਾਂ ਤੋਂ ਬਾਅਦ ਕੋਈ ਸਾਡੀ ਸਾਰ ਨਹੀਂ ਲੈਂਦਾ। ਇਹ ਸਾਡੇ ਰਾਜਨੀਤਿਕ ਤੰਤਰ ਦੀ ਇੱਕ ਸੱਚਾਈ ਹੈ ਜਿਹਦੇ ਬਾਰੇ ਸਾਰੇ ਲੋਕ ਜਾਣਦੇ ਆ। ਦੂਸਰੀ ਗੱਲ ਇਹ ਹੈ ਕਿ ਵਾਅਦਿਆਂ ਤੋਂ ਇਲਾਵਾ ਹੁਣ ਕੀ ਹੋ ਗਿਆ ਕਿ ਰਾਜਨੀਤੀ ਦੇ ਵਿੱਚ ਵਿਚਾਰਧਾਰਾ ਜਾਂ ਤੁਹਾਡਾ ਕੋਈ ਰਾਜਨੀਤਿਕ ਪ੍ਰੋਗਰਾਮ ਹੋਵੇ, ਉਹਦੇ ਨਾਲ ਜ਼ਿਆਦਾ ਗੱਲ ਹਾਈਲਾਈਟ ਹੁੰਦੀ ਹੈ ਕਿ ਬੰਦੇ ਤੇ ਕੇਂਦਰਿਤ ਹੋ ਗਈ ਤੇ ਰਾਜਨੀਤੀ ਇੱਕ ਵਪਾਰ ਬਣ ਗਈ। ਵਪਾਰ ਦੇ ਵਿੱਚ ਜਿਹੜੇ ਨੇਤਾ ਲੋਕ ਨੇ, ਭਾਵੇਂ ਕਿ ਵੱਖ-ਵੱਖ ਪਾਰਟੀਆਂ ਦੇ ਜੋ ਆਗੂ ਨੇ, ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਇਹ ਇੱਕ ਧੰਦਾ ਹੈ। ਇਹ ਆਮ ਤੌਰ ਤੇ ਕਹਿੰਦੇ ਤਾਂ ਇਹ ਹੈ ਕਿ ਉਹ ਲੋਕਾਂ ਦੀ ਸਰਵਿਸ ਦੇ ਲਈ ਜਾਂ ਲੋਕਾਂ ਦੇ ਕੰਮਕਾਰ ਦੇ ਲਈ ਇਸ ਖੇਤਰ ਦੇ ਵਿੱਚ ਆਉਂਦੇ ਆ, ਪਰੰਤੂ ਇਸ ਧੰਦੇ ਦੇ ਵਿੱਚ ਇਹ ਹੈ ਕਿ ਇੱਕ ਦੂਸਰੇ ਨੂੰ ਪਾਸੇ ਕਰਕੇ ਹੀ ਅੱਗੇ ਲੰਘਿਆ ਜਾ ਸਕਦਾ। ਜਿੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਇੱਕ ਦੂਸਰੇ ਦੇ ਨਾਲੋਂ ਅੱਗੇ ਲੰਘਣ ਦਾ ਯਤਨ ਕਰਦੀਆਂ ਨੇ, ਤੇ ਉੱਥੇ ਇੱਕੋ ਰਾਜਨੀਤਿਕ ਪਾਰਟੀ ਦੇ ਵਿੱਚ ਵੱਖ-ਵੱਖ ਸਮੂਹ ਹੁੰਦੇ ਨੇ, ਵੱਖ-ਵੱਖ ਦਬਾਅ ਹੁੰਦੇ ਨੇ ਤੇ ਹਰ ਜਿਹੜਾ ਉਮੀਦਵਾਰ ਹੈ ਇੱਕ ਦੂਸਰੇ ਨੂੰ ਕੱਟ ਕੇ ਅੱਗੇ ਲੰਘਦਾ। ਸੋ ਰਾਜਨੀਤੀ ਦੇ ਵਿੱਚ ਇੱਕ ਦੂਸਰੇ ਨੂੰ ਕੱਟਣਾ ਜਾਂ ਫਿਰ ਉਸ ਤੋਂ ਅਗਲੀ ਗੱਲ ਕਿ ਨਾਰਾਜ਼ਗੀ, ਜੇਕਰ ਤੁਹਾਨੂੰ ਟਿਕਟ ਨਹੀਂ ਮਿਲੀ ਜਾਂ ਤੁਸੀਂ ਅੱਗੇ ਨਹੀਂ ਆ ਸਕੇ, ਫਿਰ ਜਿਸ ਨੂੰ ਟਿਕਟ ਮਿਲੀ ਹੈ ਉਹਦੇ ਨਾਲ ਉਹਦੀ ਨਾਰਾਜ਼ਗੀ ਹੁੰਦੀ ਹੈ। ਸੋ ਜਿਵੇਂ ਅਸੀਂ ਦੇਖਦੇ ਸੀ ਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਤੋਂ ਇਹ ਪੋਲੀਟੀਕਲ ਸਿਸਟਮ ਹੋਂਦ ਵਿੱਚ ਆਇਆ, ਪਹਿਲਾਂ ਲੋਕਾਂ ਦੀ ਆਪਣੀ ਪਾਰਟੀ ਦੇ ਨਾਲ ਵਚਨਬੱਧਤਾ ਉਹਨਾਂ ਦੀ ਕਮਿਟਮੈਂਟ ਹੁੰਦੀ ਸੀ। ਹੁਣ ਪਾਰਟੀ ਦੇ ਨਾਲ ਕਿਸੇ ਦੀ ਕੋਈ ਵਚਨਬੱਧਤਾ ਨਹੀਂ ਹੈ। ਹੁਣ ਤਾਂ ਲੋਕਾਂ ਨੇ ਆਪਣੇ ਆਪ ਦੇ ਨਾਲ ਆਪਣੀ ਕਮਿਟਮੈਂਟ ਹੈ ਕਿ ਜੇਕਰ ਤੁਹਾਨੂੰ ਇੱਕ ਪਾਰਟੀ ਦੇ ਵਿੱਚੋਂ ਫਾਇਦਾ ਨਹੀਂ ਹੋਇਆ ਤਾਂ ਜਿਹੜੀ ਪਾਰਟੀ ਦੇ ਖਿਲਾਫ ਤੁਸੀਂ ਕਾਫੀ ਲੰਮੇ ਸਮੇਂ ਤੋਂ ਬੋਲਦੇ ਰਹੇ ਹੋ, ਜਾਂ ਆਮ ਤੌਰ ਤੇ ਕਈ ਵਾਰੀ ਦੇਖਿਆ ਕਿ ਚੋਣਾਂ ਦੇ ਦਿਨਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੋਕ ਇੱਕ ਦੂਸਰੇ ਦੇ ਨਾਲ ਇਹ ਆਪਣੀ ਹਮਾਇਤ ਦੇ ਲਈ ਆਪਣੇ ਵਿਰੋਧੀ ਦੇ ਨਾਲ ਕਈ ਵਾਰੀ ਝਗੜਾ ਵੀ ਕਰ ਲੈਂਦੇ ਨੇ। ਤੇ ਜਿਹੜੇ ਲੋਕਾਂ ਨਾਲ ਤੁਸੀਂ ਜ਼ਿੰਦਗੀ ਭਰ ਝਗੜੇ ਕਰਦੇ ਰਹੇ ਤੇ ਹੁਣ ਤੁਸੀਂ ਉਹੀ ਪਾਰਟੀ ਜਿਸ ਪਾਰਟੀ ਦੇ ਤੁਸੀਂ ਖਿਲਾਫ ਖੜਦੇ ਲੜਦੇ ਸੀ, ਤੁਸੀਂ ਉਸੇ ਪਾਰਟੀ ਦੇ ਵਿੱਚ ਚਲੇ ਗਏ ਔਰ ਉਸ ਪਾਰਟੀ ਤੋਂ ਆਪਣੀ ਟਿਕਟ ਲੈ ਲਈ। ਇਹ ਰਾਜਨੀਤਿਕ ਆਗੂ ਕਰਦੇ ਨੇ। ਅਸੀਂ ਦੇਖਦੇ ਹਾਂ ਕਿ ਰਾਜਨੀਤਿਕ ਆਗੂਆਂ ਦਾ ਇੱਕ ਧੰਦਾ, ਇੱਕ ਪ੍ਰੋਫੈਸ਼ਨ ਹੈ, ਪਰੰਤੂ ਜਿਹੜੇ ਵੋਟਰ ਨੇ ਇਹਦੇ ਉਲਟ ਕੀ ਕਰਦੇ ਨੇ ਕਿ ਵੋਟਰ ਇੱਕ ਦੂਸਰੇ ਦੇ ਨਾਲ ਚੋਣਾਂ ਦੇ ਦਿਨਾਂ ਦੇ ਵਿੱਚ ਨਾਰਾਜ਼ ਹੁੰਦੇ ਨੇ ਜਾਂ ਫਿਰ ਉਹ ਕਹਿੰਦੇ ਆ ਕਿ ਮੇਰੀ ਪਾਰਟੀ ਨੂੰ ਵੋਟ ਪਾਉਣੀ, ਜਾਂ ਅਸੀਂ ਦੇਖਦੇ ਹਾਂ ਕਿ ਵੱਖ-ਵੱਖ ਪਾਰਟੀਆਂ ਦੇ ਬੂਥ ਲੱਗਦੇ ਨੇ, ਇੱਕ ਦੂਸਰੇ ਨੂੰ ਬੋਲਦੇ ਵੀ ਆ ਲੋਕ, ਪਰੰਤੂ ਚਾਹੀਦਾ ਇਹ ਹੈ ਕਿ ਜਿਸ ਤਰ੍ਹਾਂ ਵੱਖ-ਵੱਖ ਪਾਰਟੀਆਂ ਦੇ ਆਗੂ ਪਿਛਲੇ ਸਮੇਂ ਦੇ ਵਿੱਚ ਆਪਣਾ ਪਾਲਾ ਬਦਲਦੇ ਆ, ਲੋਕ ਭਾਵੇਂ ਆਪਣਾ ਪਾਲਾ ਨਾ ਬਦਲਣ, ਤੁਹਾਡੀ ਵੋਟ ਜਿਸ ਪਾਰਟੀ ਨੂੰ ਤੁਸੀਂ ਦੇਣੀ ਹੈ ਉਹਨੂੰ ਵੋਟ ਜੀ ਸਦਕੇ ਦੇਵੋ, ਨਹੀਂ ਦੇਣੀ ਤਾਂ ਤੁਸੀਂ ਆਪਣਾ ਨੋਟਾ ਦਾ ਬਟਨ ਦਬਾ ਸਕਦੇ ਹੋ ਜਾਂ ਤੁਹਾਡੇ ਕੋਲ ਇਹ ਆਪਸ਼ਨ ਹੈ। ਵੋਟ ਦਾ ਇਸਤੇਮਾਲ ਕਰਦੇ ਹੋਏ ਸਾਡਾ ਨਾਲ ਦੀ ਨਾਲ ਇਹ ਵੀ ਫਰਜ਼ ਬਣਦਾ ਕਿ ਅਸੀਂ ਆਪਣੀ ਜਿਹੜੀ ਭਰਾਤਰੀ ਸਾਂਝ ਹੈ, ਜਿਹੜੀ ਸਾਡੀ ਭਾਈਚਾਰਕ ਸਾਂਝ ਹੈ ਸਾਡੇ ਪਿੰਡ ਦੀ, ਮੁਹੱਲੇ ਦੀ, ਸ਼ਹਿਰ ਦੀ, ਉਹਦੇ ਤੇ ਕਿਸੇ ਕਿਸਮ ਦੀ ਕੋਈ ਆਂਚ ਨਾ ਆਵੇ। ਇੱਕ ਦੂਸਰੇ ਦੇ ਲਈ ਅਸੀਂ ਕਿਹੜੀ ਪਾਰਟੀ ਨੂੰ ਵੋਟ ਪਾਈ ਆ, ਆਮ ਤੌਰ ਤੇ ਵੋਟ ਗੁਪਤ ਹੁੰਦੀ ਹੈ ਤੇ ਇਹਨੂੰ ਗੁਪਤ ਹੀ ਰਹਿਣ ਦੇਣਾ ਚਾਹੀਦਾ। ਸੋ ਇਸ ਕਰਕੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਬੂਥ ਲੱਗਦੇ ਨੇ ਉਹ ਨਾ ਲਗਾਏ ਜਾਣ ਸਾਂਝੇ ਤੌਰ ਤੇ ਜਾਂ ਅਸੀਂ ਆਪਣੇ ਤੌਰ ਤੇ। ਜਿਹੜਾ ਵੋਟਰ ਹੈ ਅੱਜ ਕੱਲ੍ਹ ਸੁਚੇਤ ਹੈ, ਉਹ ਆਪਣਾ ਫੈਸਲਾ ਆਪ ਲੈ ਸਕਦਾ। ਰਹੀ ਗੱਲ ਪੰਜਾਬ ਦੀ, ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਵਿੱਚੋਂ ਜੇਕਰ ਨੁਮਾਇੰਦੇ ਚੁਣੇ ਜਾਣੇ ਨੇ, ਘੱਟੋ ਘੱਟ ਅਜਿਹੇ ਨੁਮਾਇੰਦੇ ਚੁਣੇ ਜਾਣੇ ਚਾਹੀਦੇ ਨੇ ਜਿਹੜੇ ਪੰਜਾਬ ਦੀ ਗੱਲ ਕਰਨ, ਪੰਜਾਬ ਦੇ ਹਿੱਤਾਂ ਦੀ ਗੱਲ ਕਰਨ, ਕਿਉਂਕਿ ਅਸੀਂ ਦੇਖਦੇ ਹਾਂ ਕਿ ਕਾਫੀ ਲੰਮੇ ਸਮੇਂ ਤੋਂ ਪੰਜਾਬ ਜਿਹੜਾ ਨੰਬਰ ਇੱਕ ਸੂਬਾ ਸੀ, ਇਹਦੇ ਵਿੱਚ ਹੁਣ ਇੱਦਾਂ ਦੀਆਂ ਦਿੱਕਤਾਂ ਸਾਹਮਣੇ ਆ ਰਹੀਆਂ ਨੇ ਕਿ ਰਾਜਨੀਤਿਕ ਨੇਤਾ ਜੇਕਰ ਇਹਦੀ ਬਾਂਹ ਫੜਨਗੇ ਤਾਂ ਪੰਜਾਬ ਤਰੱਕੀ ਵੱਲ ਜਾ ਸਕਦਾ। ਤਰੱਕੀ ਵੱਲ ਨਹੀਂ ਜਾ ਰਿਹਾ, ਇਸ ਕਰਕੇ ਸਾਡੇ ਨੌਜਵਾਨ ਬਾਹਰ ਜਾ ਰਹੇ ਨੇ, ਵਿਦੇਸ਼ਾਂ ਵੱਲ ਜਾ ਰਹੇ ਨੇ, ਆਪਣਾ ਘਰ-ਬਾਰ ਛੱਡ ਰਹੇ ਨੇ। ਸਾਨੂੰ ਲੋੜ ਹੈ ਕਿ ਸਾਡੇ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਈਏ, ਤੰਦਰੁਸਤ ਬਣਾਈਏ ਤੇ ਇਹਦੇ ਲਈ ਵੱਖ-ਵੱਖ ਪਾਰਟੀਆਂ ਦੇ ਜਿਹੜੇ ਲੋਕ ਨੇ, ਉਹਨਾਂ ਤੋਂ ਇਹ ਪ੍ਰਸ਼ਨ ਪੁੱਛਣੇ ਚਾਹੀਦੇ ਆ ਕਿ ਤੁਸੀਂ ਸਾਡੇ ਲੋਕਾਂ ਦੇ ਲਈ ਕੀ ਕਰੋਗੇ? ਪਰੰਤੂ ਹੁਣ ਹੋ ਕੀ ਗਿਆ, ਜੇ ਆਪਾਂ ਵਿਸ਼ਲੇਸ਼ਣ ਕਰਦੇ ਹਾਂ ਕਿ ਰਾਜਨੀਤੀ ਦੇ ਵਿੱਚ ਵੀ ਨਿੱਜ ਭਾਰੂ ਹੋ ਗਿਆ। ਵੋਟਰ ਵੀ ਇਹ ਕਈ ਵਾਰੀ ਨਿੱਜੀ ਤੌਰ ਤੇ ਸੋਚਦਾ ਕਿ ਮੈਨੂੰ ਕੀ ਮੁਨਾਫਾ ਹੋਏਗਾ। ਨਿੱਜੀ ਤੌਰ ਤੇ ਮੁਨਾਫੇ ਦੇ ਨਾਲੋਂ ਸਾਡਾ ਇੱਕ ਸਮੂਹਿਕ ਤੌਰ ਤੇ ਫੈਸਲਾ ਕਰਨਾ ਚਾਹੀਦਾ, ਸਮੂਹਿਕ ਤੌਰ ਤੇ ਸਾਡਾ ਯਤਨ ਹੋਣਾ ਚਾਹੀਦਾ ਕਿ ਸਾਡੀ ਭਾਈਚਾਰੇ ਨੂੰ, ਸਾਡੇ ਇਲਾਕੇ ਨੂੰ, ਸਾਡੇ ਜੋ ਸਟੇਟ ਹੈ, ਇਹਨੂੰ ਕਿਹੜੀ ਪਾਰਟੀ ਅੱਗੇ ਲੈ ਕੇ ਜਾ ਸਕਦੀ ਹੈ। ਸੋ ਇਹ ਸਾਡੇ ਮਨ ਦੇ ਵਿੱਚ ਜੇਕਰ ਹੋਵੇਗੀ ਤਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਹਨਾਂ ਦੇ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਵੀ ਥੋੜ੍ਹਾ ਬਹੁਤਾ ਸੁਧਾਰ ਆਏਗਾ। ਸੁਧਾਰ ਲੋਕਾਂ ਤੋਂ ਸ਼ੁਰੂ ਹੋਣਾ ਹੈ। ਜਿੱਦਾਂ ਦੇ ਲੋਕ ਨੇ, ਉੱਦਾਂ ਦੇ ਨੇਤਾ ਹੋਣਗੇ। ਪਰੰਤੂ ਬਹੁਤ ਦੁੱਖ ਹੁੰਦਾ ਕਿ ਸਾਡੇ ਜਿਹੜੇ ਆਗੂ ਨੇ, ਉਹਨਾਂ ਨੂੰ ਬਹੁਤ ਉੱਚੀ ਸੱਤਾ ਤਾਂ ਮਿਲ ਜਾਂਦੀ ਹੈ, ਪਰੰਤੂ ਉਹ ਸੱਤਾ ਦਾ ਉਹ ਉਸ ਤਰ੍ਹਾਂ ਇਸਤੇਮਾਲ ਨਹੀਂ ਕਰਦੇ, ਭਾਵ ਲੋਕਾਂ ਦੇ ਲਈ ਨਹੀਂ ਕਰਦੇ। ਵੋਟਾਂ ਲੈਣ ਦੇ ਲਈ ਤਾਂ ਲੋਕਾਂ ਦੀ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਹੈ, ਪਰੰਤੂ ਵੋਟਾਂ ਲੈਣ ਤੋਂ ਬਾਅਦ ਸਰਕਾਰ ਲੋਕਾਂ ਦੀ ਨਹੀਂ ਰਹਿੰਦੀ। ਇਹ ਇੱਕ ਗੰਭੀਰ ਪ੍ਰਸ਼ਨ ਹੈ। ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਲੱਭਣਾ ਚਾਹੀਦਾ ਹੈ। ਧੰਨਵਾਦ ਜੀ। ਬਾਕੀ ਗੱਲਾਂ ਆਪਾਂ ਫਿਰ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।